ਤਰੀਕੇ ਦੇ ਨਾਲ ਮੈਨੂੰ ਲੱਗਦਾ ਕਰਨਾ ਚਾਹੀਦਾ।
ਅ, ਕਿਤਾਬਾਂ ਰੈਫਰ ਕਰੋਗੇ? ਕੁਝ ਕਿਤਾਬਾਂ ਹੈਲਪਫੁਲ ਰਹੀਆਂ? ਅਖਬਾਰ ਦਾ ਕੀ ਯੋਗਦਾਨ ਰਿਹਾ?
ਅਖਬਾਰ ਦਾ ਮੈਨੂੰ ਲੱਗਦਾ ਬਹੁਤ ਵੱਡਾ ਯੋਗਦਾਨ ਹੈ ਜੀ, ਕਿਉਂਕਿ ਅਖਬਾਰ ਦੇ ਵਿੱਚ ਦੇਸ਼ ਵਿਦੇਸ਼ ਦੀਆਂ ਸਾਰੀਆਂ ਖਬਰਾਂ ਜਿਹੜਾ ਆਉਂਦੀਆਂ, ਤਾਂ ਉਹਨਾਂ ਦੇ ਵਿੱਚੋਂ ਆਪਣੇ ਕਰੰਟ ਅਫੇਅਰਸ ਬਣ ਜਾਂਦੇ ਆ, ਤਾਂ ਉਹ U P S C ਦਾ ਇੱਕ ਬਹੁਤ ਇੰਪੋਰਟੈਂਟ ਜਿਹੜਾ ਹੈਗਾ ਹਿੱਸਾ ਹੈ, ਚਾਹੇ ਉਹ ਕਿਸੇ ਵੀ ਸਟੇਜ ਦੀ ਗੱਲ ਕਰ ਲਈਏ, ਪ੍ਰੀ, ਮੇਨਸ ਜਾਂ ਇੰਟਰਵਿਊ ਦੀ। ਤਾਂ ਇੱਕ ਚੰਗਾ ਅਖਬਾਰ ਪੜ੍ਹਨਾ ਚਾਹੀਦਾ। ਮੈਂ ਦਾ ਹਿੰਦੂ ਪੜ੍ਹਦਾ ਸੀਗਾ, ਕਾਫੀ ਲੋਕ ਇੰਡੀਅਨ ਐਕਸਪ੍ਰੈਸ ਪੜ੍ਹਦੇ ਆ। ਕੋਈ ਵੀ ਇੱਕ ਅਖਬਾਰ, ਚੰਗਾ ਅਖਬਾਰ ਹੈ ਜਿਹੜਾ, ਉਹ ਪੜ੍ਹਨਾ ਚਾਹੀਦਾ ਜੀ। ਇਸ ਤੋਂ ਇਲਾਵਾ ਜਿਹੜੀਆਂ ਕਿਤਾਬਾਂ ਸੀ, ਤਾਂ ਮੈਂ ਜ਼ਿਆਦਾਤਰ ਸਟੈਂਡਰਡ ਬੁੱਕਸ ਹੀ ਯੂਜ਼ ਕਰਦਾ ਸੀ, ਜਿਵੇਂ ਕਿ ਹਿਸਟਰੀ ਦੀ ਸਪੈਕਟਰਮ ਹੁੰਦੀ ਹੈ, ਪੋਲਿਟੀ ਦੀ ਲਕਸ਼ਮੀਕਾਂਤ ਹੁੰਦੀ ਹੈ, ਜੀਓਗ੍ਰਾਫੀ ਤੇ ਇਕਨੋਮਿਕਸ ਦੀ ਮੈਂ N C R T ਹੀ ਯੂਜ਼ ਕੀਤੀ ਗਿਆਰ੍ਹਵੀਂ ਤੇ ਬਾਰ੍ਹਵੀਂ ਦੀ। ਇਸ ਤੋਂ ਇਲਾਵਾ ਮੇਰਾ ਆਪਸ਼ਨਲ ਸਬਜੈਕਟ ਸੀਗਾ ਮੇਨਸ ਦੇ ਵਿੱਚ ਲਾਅ ਸੀ ਜੀ, ਤਾਂ ਮੇਰੇ ਲਾਅ ਦੇ ਜਿਹੜੇ ਪੰਜ ਸਾਲ ਮੈਂ ਉੱਥੇ ਪੜ੍ਹਿਆ ਤੇ ਜਿਹੜੇ ਨੋਟਸ ਬਣਾਏ ਹੋਏ ਸੀ, ਉਹ ਹੀ ਮੈਂ ਯੂਜ਼ ਕੀਤੇ।